ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਈ ਬਾਬਾ ਜੀ ਆ, ਇਹ ਛੇਵੀਂ ਯਾਤਰਾ ਕਰਕੇ ਆਏ ਆ ਬਈ ਹਜੂਰ ਸਾਹਿਬ ਤੋਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਬਾਬਾ ਜੀ ਤੁਸੀਂ?
ਆਪਾਂ ਆਏ ਗੁਰਦਾਸਪੁਰ ਜ਼ਿਲ੍ਹੇ ਤੋਂ ਜੀ।
ਅੱਛਾ, ਕਿੱਥੇ ਗਏ ਹੋ ਬਾਬਾ ਜੀ?
ਆਪਾਂ ਹਜ਼ੂਰ ਸਾਹਿਬ ਗਏ ਦਰਸ਼ਨ ਕਰਨ।
ਅੱਛਾ, ਛੇਵੀਂ ਵਾਰ ਗਏ ਹੋ ਬਾਬਾ ਜੀ?
ਇਹ ਛੇਵੀਂ ਵਾਰ ਗਏ ਜੀ।
ਚਲੋ ਸਹੀ ਆ। ਸਾਈਕਲ ਤੇ ਹੀ?
ਛੇ ਸਾਈਕਲ ਯਾਤਰਾ, ਦੋ ਪੈਦਲ ਯਾਤਰਾ।
ਸਾਈਕਲ ਤੇ ਹੀ ਕਰਦੇ ਜੇ ਬਾਬਾ ਜੀ ਸਾਰੀ ਯਾਤਰਾ?
ਹਾਂਜੀ, ਸਾਈਕਲਾਂ ਤੇ ਹੀ।
ਚਲੋ ਸਹੀ ਆ ਬਾਬਾ ਜੀ।
ਵਿੱਚ ਪੈਦਲ ਯਾਤਰਾ ਕਦੋਂ ਦੀ?
ਪੈਦਲ ਯਾਤਰਾ, ਦੋ ਪੈਦਲ ਯਾਤਰਾ ਵਿੱਚ।
ਚਲੋ ਸਹੀ ਆ, ਚੜ੍ਹਦੀ
ਮੈਂ ਕਿਹਾ ਕਿੰਨੇ ਦਿਨ ਦਾ ਸਫ਼ਰ ਹੁੰਦਾ ਨਾ?
ਹਾਂਜੀ ਹਾਂਜੀ।
ਕਲਾ ਆ ਪੂਰੀ ਆ।
ਕਿੰਨੇ ਦਿਨ ਦਾ ਸਫ਼ਰ ਹੁੰਦਾ ਬਾਬਾ ਜੀ?
ਇਹ ਆਪਣਾ ਸਾਈਕਲ ਤੇ ਆਪਣਾ ਲੱਗ ਜਾਂਦੇ 4-5 ਮਹੀਨੇ ਆਉਣ ਜਾਣ ਦੇ, ਤੇ ਪੈਦਲ ਜਾਂਦੇ ਆ 3 ਮਹੀਨੇ ਲੱਗਦੇ ਆ।
ਠੀਕ ਹੈ ਬਾਬਾ ਜੀ।
ਹੁਣ ਕਿੰਨੇ ਮਹੀਨੇ ਹੋ ਗਏ ਤੁਹਾਨੂੰ ਕਰਵਾਇਆ ਨੂੰ?
ਹਾਂਜੀ, ਹੁਣ ਆਪਾਂ ਨੂੰ 1 ਸਾਲ 3 ਮਹੀਨੇ ਹੋ ਗਏ ਘਰੋਂ ਨਿਕਲਿਆਂ ਨੂੰ।
ਹੁਣ ਵਾਹ ਵਾਹ ਬਈ ਵਾਹ।
ਹਾਂਜੀ ਹਾਂਜੀ। ਐਰਕੀ ਜ਼ਿਆਦਾ ਲੰਮਾ ਸਮਾਂ ਲੱਗ ਗਿਆ ਥੋੜ੍ਹਾ ਜਿਹਾ।
ਤੇ ਹੁਣ ਵਾਪਸੀ ਕਦੋਂ ਦੀ ਆ ਬਾਬਾ ਜੀ ਘਰ ਦੀ?
ਹਾਂਜੀ, ਵਾਪਸੀ ਹੁਣ ਜਾ ਰਹੇ ਵਾਪਸ।
ਚਲੋ ਸਹੀ ਆ। ਚਲੋ ਬਈ ਆ ਬਈ ਬਾਬਾ ਜੀ ਆ ਬਈ, ਆ ਛੇਵੀਂ ਯਾਤਰਾ ਕਰਕੇ ਆਏ ਆ। ਇਹ ਇਸ ਟਾਈਮ ਪਾਣੀਪਤ 'ਚ ਆ, ਪਾਣੀਪਤ ਮਿਲੇ ਆਪਾਂ ਨੂੰ ਹਜੂਰ ਸਾਹਿਬ ਤੋਂ, ਇਹ ਆਉਂਦੇ ਸੀ ਸਾਈਕਲ ਤੇ ਹੀ। ਚਲੋ ਬਈ, ਚਲੋ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।